ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਸਿੰਘ ਪਿੰਡ ਗਿੱਲ ਤੋਂ ਆ ਜੀ। ਮੇਰਾ ਕਾਫੀ ਦੇਰ ਪਹਿਲਾਂ accident ਹੋ ਗਿਆ ਸੀਗਾ। ਮੇਰੀ ਪਿੱਠ ਵਿੱਚ ਪ੍ਰੋਬਲਮ ਰਹਿੰਦੀ ਸੀਗੀ, ਦਰਦ ਕਾਫੀ ਹੁੰਦਾ ਸੀ, ਰੀੜ੍ਹ ਦੀ ਹੱਡੀ ਤੋਂ ਚੱਲ ਕੇ ਉੱਪਰ ਤੱਕ ਆਉਂਦਾ ਸੀਗਾ। ਮੇਰੇ ਕੋਈ ਸੱਜਣ ਮਿੱਤਰ ਰਹਿੰਦੇ ਰਸਤੇ ਵਿੱਚ ਮਿਲੇ ਮੈਨੂੰ, ਕਾਫੀ ਦੇਰ ਤੋਂ ਉਹ ਵੀ ਮਿਲੇ ਸੀਗੇ। ਉਹਨਾਂ ਨੂੰ ਮੈਂ ਦੱਸਿਆ ਤਾਂ ਉਹਨਾਂ ਨੇ ਕਿਹਾ ਵੀ ਇੱਥੇ ਡਾਕਟਰ ਸ਼ਾਰਦਾ ਜੀ ਹਨ, ਉਹਨਾਂ ਦਾ ਮੈਨੂੰ ਹਸਪੀਟਲ ਦੱਸਿਆ ਅਤੇ ਮੈਂ ਕਿਸੇ ਤੋਂ ਪੁੱਛਦਾ ਇੱਥੇ ਪਹੁੰਚਿਆ ਜੀ। ਮੈਂ ਹੁਣ 3-4 ਮਹੀਨੇ ਤੋਂ ਨਾਲ ਦਵਾਈ ਖਾ ਰਿਹਾ, ਹੁਣ ਮੈਂ ਬਿਲਕੁਲ ਤੰਦਰੁਸਤ ਆਪਣੇ ਆਪ ਨੂੰ ਮਹਿਸੂਸ ਕਰ ਰਿਹਾ। ਕਈਆਂ ਨੇ ਮੈਨੂੰ ਦੱਸਿਆ ਜੀ ਆਪਰੇਸ਼ਨ ਡਾਕਟਰ ਦੇ 4-5 ਬਦਲੇ, ਮੈਂ ਆਪਰੇਸ਼ਨ ਬਾਰੇ ਵੀ ਦੱਸਿਆ ਸੀਗਾ ਅਤੇ ਆਪਰੇਸ਼ਨ ਤੋਂ ਮੈਂ ਬਚ ਚੁੱਕਿਆ। ਡਾਕਟਰ ਸ਼ਾਰਦਾ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਸਿੰਘ ਪਿੰਡ ਗਿੱਲ ਤੋਂ ਆ ਜੀ। ਮੇਰਾ ਕਾਫੀ ਦੇਰ ਪਹਿਲਾਂ accident ਹੋ ਗਿਆ ਸੀਗਾ। ਮੇਰੀ ਪਿੱਠ ਵਿੱਚ ਪ੍ਰੋਬਲਮ ਰਹਿੰਦੀ ਸੀਗੀ, ਦਰਦ ਕਾਫੀ ਹੁੰਦਾ ਸੀ, ਰੀੜ੍ਹ ਦੀ ਹੱਡੀ ਤੋਂ ਚੱਲ ਕੇ ਉੱਪਰ ਤੱਕ ਆਉਂਦਾ ਸੀਗਾ। ਮੇਰੇ ਕੋਈ ਸੱਜਣ ਮਿੱਤਰ ਰਹਿੰਦੇ ਰਸਤੇ ਵਿੱਚ ਮਿਲੇ ਮੈਨੂੰ, ਕਾਫੀ ਦੇਰ ਤੋਂ ਉਹ ਵੀ ਮਿਲੇ ਸੀਗੇ। ਉਹਨਾਂ ਨੂੰ ਮੈਂ ਦੱਸਿਆ ਤਾਂ ਉਹਨਾਂ ਨੇ ਕਿਹਾ ਵੀ ਇੱਥੇ ਡਾਕਟਰ ਸ਼ਾਰਦਾ ਜੀ ਹਨ, ਉਹਨਾਂ ਦਾ ਮੈਨੂੰ ਹਸਪੀਟਲ ਦੱਸਿਆ ਅਤੇ ਮੈਂ ਕਿਸੇ ਤੋਂ ਪੁੱਛਦਾ ਇੱਥੇ ਪਹੁੰਚਿਆ ਜੀ। ਮੈਂ ਹੁਣ 3-4 ਮਹੀਨੇ ਤੋਂ ਨਾਲ ਦਵਾਈ ਖਾ ਰਿਹਾ, ਹੁਣ ਮੈਂ ਬਿਲਕੁਲ ਤੰਦਰੁਸਤ ਆਪਣੇ ਆਪ ਨੂੰ ਮਹਿਸੂਸ ਕਰ ਰਿਹਾ। ਕਈਆਂ ਨੇ ਮੈਨੂੰ ਦੱਸਿਆ ਜੀ ਆਪਰੇਸ਼ਨ ਡਾਕਟਰ ਦੇ 4-5 ਬਦਲੇ, ਮੈਂ ਆਪਰੇਸ਼ਨ ਬਾਰੇ ਵੀ ਦੱਸਿਆ ਸੀਗਾ ਅਤੇ ਆਪਰੇਸ਼ਨ ਤੋਂ ਮੈਂ ਬਚ ਚੁੱਕਿਆ। ਡਾਕਟਰ ਸ਼ਾਰਦਾ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਸਿੰਘ ਪਿੰਡ ਗਿੱਲ ਤੋਂ ਆ ਜੀ। ਮੇਰਾ ਕਾਫੀ ਦੇਰ ਪਹਿਲਾਂ accident ਹੋ ਗਿਆ ਸੀਗਾ। ਮੇਰੀ ਪਿੱਠ ਵਿੱਚ ਪ੍ਰੋਬਲਮ ਰਹਿੰਦੀ ਸੀਗੀ, ਦਰਦ ਕਾਫੀ ਹੁੰਦਾ ਸੀ, ਰੀੜ੍ਹ ਦੀ ਹੱਡੀ ਤੋਂ ਚੱਲ ਕੇ ਉੱਪਰ ਤੱਕ ਆਉਂਦਾ ਸੀਗਾ। ਮੇਰੇ ਕੋਈ ਸੱਜਣ ਮਿੱਤਰ ਰਹਿੰਦੇ ਰਸਤੇ ਵਿੱਚ ਮਿਲੇ ਮੈਨੂੰ, ਕਾਫੀ ਦੇਰ ਤੋਂ ਉਹ ਵੀ ਮਿਲੇ ਸੀਗੇ। ਉਹਨਾਂ ਨੂੰ ਮੈਂ ਦੱਸਿਆ ਤਾਂ ਉਹਨਾਂ ਨੇ ਕਿਹਾ ਵੀ ਇੱਥੇ ਡਾਕਟਰ ਸ਼ਾਰਦਾ ਜੀ ਹਨ, ਉਹਨਾਂ ਦਾ ਮੈਨੂੰ ਹਸਪੀਟਲ ਦੱਸਿਆ ਅਤੇ ਮੈਂ ਕਿਸੇ ਤੋਂ ਪੁੱਛਦਾ ਇੱਥੇ ਪਹੁੰਚਿਆ ਜੀ। ਮੈਂ ਹੁਣ 3-4 ਮਹੀਨੇ ਤੋਂ ਨਾਲ ਦਵਾਈ ਖਾ ਰਿਹਾ, ਹੁਣ ਮੈਂ ਬਿਲਕੁਲ ਤੰਦਰੁਸਤ ਆਪਣੇ ਆਪ ਨੂੰ ਮਹਿਸੂਸ ਕਰ ਰਿਹਾ। ਕਈਆਂ ਨੇ ਮੈਨੂੰ ਦੱਸਿਆ ਜੀ ਆਪਰੇਸ਼ਨ ਡਾਕਟਰ ਦੇ 4-5 ਬਦਲੇ, ਮੈਂ ਆਪਰੇਸ਼ਨ ਬਾਰੇ ਵੀ ਦੱਸਿਆ ਸੀਗਾ ਅਤੇ ਆਪਰੇਸ਼ਨ ਤੋਂ ਮੈਂ ਬਚ ਚੁੱਕਿਆ। ਡਾਕਟਰ ਸ਼ਾਰਦਾ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਸਿੰਘ ਪਿੰਡ ਗਿੱਲ ਤੋਂ ਆ ਜੀ। ਮੇਰਾ ਕਾਫੀ ਦੇਰ ਪਹਿਲਾਂ accident ਹੋ ਗਿਆ ਸੀਗਾ। ਮੇਰੀ ਪਿੱਠ ਵਿੱਚ ਪ੍ਰੋਬਲਮ ਰਹਿੰਦੀ ਸੀਗੀ, ਦਰਦ ਕਾਫੀ ਹੁੰਦਾ ਸੀ, ਰੀੜ੍ਹ ਦੀ ਹੱਡੀ ਤੋਂ ਚੱਲ ਕੇ ਉੱਪਰ ਤੱਕ ਆਉਂਦਾ ਸੀਗਾ। ਮੇਰੇ ਕੋਈ ਸੱਜਣ ਮਿੱਤਰ ਰਹਿੰਦੇ ਰਸਤੇ ਵਿੱਚ ਮਿਲੇ ਮੈਨੂੰ, ਕਾਫੀ ਦੇਰ ਤੋਂ ਉਹ ਵੀ ਮਿਲੇ ਸੀਗੇ। ਉਹਨਾਂ ਨੂੰ ਮੈਂ ਦੱਸਿਆ ਤਾਂ ਉਹਨਾਂ ਨੇ ਕਿਹਾ ਵੀ ਇੱਥੇ ਡਾਕਟਰ ਸ਼ਾਰਦਾ ਜੀ ਹਨ, ਉਹਨਾਂ ਦਾ ਮੈਨੂੰ ਹਸਪੀਟਲ ਦੱਸਿਆ ਅਤੇ ਮੈਂ ਕਿਸੇ ਤੋਂ ਪੁੱਛਦਾ ਇੱਥੇ ਪਹੁੰਚਿਆ ਜੀ। ਮੈਂ ਹੁਣ 3-4 ਮਹੀਨੇ ਤੋਂ ਨਾਲ ਦਵਾਈ ਖਾ ਰਿਹਾ, ਹੁਣ ਮੈਂ ਬਿਲਕੁਲ ਤੰਦਰੁਸਤ ਆਪਣੇ ਆਪ ਨੂੰ ਮਹਿਸੂਸ ਕਰ ਰਿਹਾ। ਕਈਆਂ ਨੇ ਮੈਨੂੰ ਦੱਸਿਆ ਜੀ ਆਪਰੇਸ਼ਨ ਡਾਕਟਰ ਦੇ 4-5 ਬਦਲੇ, ਮੈਂ ਆਪਰੇਸ਼ਨ ਬਾਰੇ ਵੀ ਦੱਸਿਆ ਸੀਗਾ ਅਤੇ ਆਪਰੇਸ਼ਨ ਤੋਂ ਮੈਂ ਬਚ ਚੁੱਕਿਆ। ਡਾਕਟਰ ਸ਼ਾਰਦਾ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।